ਅਸੀਂ ਮਾਵਾਂ ਮਾਰ ਲਈਆਂ, ਅਸੀਂ ਪੰਜਾਬੀ ਪਾਰਟੀਆਂ ਮਾਰ ਕੇ ਆ ਕਿੱਥੋਂ ਦੇ ਗੰਦ ਇਕੱਠੇ ਕਰਕੇ ਪੰਜਾਬ 'ਚ ਵਾੜਤੇ। ਅਸੀਂ ਸੋਚਿਆ ਸੀਗਾ ਵੀ ਚੱਲੋ ਯਾਰ ਚੰਗਾ ਕਰਨਗੇ, ਬਹੁਤ ਚੰਗਾ ਕਰੀ ਜਾਂਦੇ ਆ। 92 ਦੇ 92। ਹੁਣ ਕੱਲ ਪਰਸੋਂ ਕੇਜਰੀਵਾਲ ਦਾ ਇੱਕ ਬਿਆਨ ਪੜਿਆ, ਇਹਨਾਂ ਦੇ ਕਿਸੇ ਚਮਚੇ ਨੇ ਪਾਇਆ ਸੀ, ਮੈਂ ਕੇਜਰੀਵਾਲ ਦੇ ਮੂੰਹ ਨੂੰ ਸੁਣਿਆ ਨਾ, ਮੈਂ ਉਹਨਾਂ ਨੂੰ ਸੁਣਦਾ ਹੁਣ।
ਜੀ।
ਠੀਕ ਹੈ, ਸਾਡੇ ਜੋ ਸੀਗੇ, ਅਸੀਂ ਆਪਦੇ ਮੂੰਹ ਤੇ ਚਪੇੜੇ ਮਾਰਦੇ ਆ ਆਪ।
ਜੀ।
ਜਿਹੜੀ ਅਸੀਂ ਗੱਲ ਮੰਨਦੇ ਆ ਵੀ ਅਸੀਂ ਬਹੁਤ ਵੱਡੀ ਗਲਤੀ ਕਰ ਲਈ, ਆਪਦੀਆਂ ਜਿਹੜੀਆਂ ਭਾਈਚਾਰਕ ਪਾਰਟੀਆਂ ਖਤਮ ਕਰ ਲਈਆਂ।
ਜੀ। ਜੀ।
ਕੇਜਰੀਵਾਲ ਦਾ ਬਿਆਨ ਆਇਆ, ਕਹਿੰਦਾ ਜੀ 50 ਐਮਐਲਏ ਦੇ ਟਿਕਟਾਂ ਕੱਟਾਂਗੇ ਪੰਜਾਬ ਚੋਂ।
ਜੀ।
ਇਹਦਾ ਮਤਲਬ ਉਹਨੂੰ ਪਤਾ ਨਾ ਕੇਜੂ ਨੂੰ ਵੀ 50 ਗੰਦ ਪਾ ਰਹੇ ਆ, ਤੇ ਸਿੱਧੇ ਕਿਉਂ ਨਹੀਂ ਕੱਢਦਾ? ਜੇ ਤੂੰ ਦਿੱਲੀ 'ਚ ਪੰਗੇ ਲੈਂਦਾ ਸੀਗਾ ਵੀ ਮੈਂ ਛੱਡਤੀ ਸਰਕਾਰ ਫਿਰ ਬਣਾਉਂਗਾ, ਛੱਡਤੀ ਫਿਰ ਬਣਾਉਂ, ਮਾਰਨਾ ਕੱਢ ਕੇ ਮੱਖੀ ਜੋ ਜਿਵੇਂ ਦੁੱਧ ਚੋਂ ਮੱਖੀ ਕੱਢੀ ਦੀ ਆ।
ਲੋਕਾਂ ਨੇ ਵੋਟਾਂ ਦੇ ਰੂਪ ਦੇ ਵਿੱਚ ਚਪੇੜ ਮਾਰੀ ਹੈ ਮੂੰਹ ਤੇ।
ਮੈਂ ਕਹਿੰਦਾ ਹਜੇ ਪੰਜਾਬ 'ਚ ਤੂੰ ਭੈੜੀਆਂ ਹੋਣਗੀਆਂ। ਇੱਕ ਸੁਣ ਲਓ ਸਿੱਧੂ ਸਾਹਿਬ, ਦਿੱਲੀ ਦੇ ਵਿੱਚ ਪਾਥੀਆਂ ਹੈ ਨਹੀਂ, ਪੰਜਾਬ ਦੇ ਹਰੇਕ ਮੋੜ ਤੇ ਘੀਰੇ ਲੱਗੇ ਹੋਏ ਆ। ਤੇ ਮੈਂ ਚੈਲੰਜ ਨਾਲ ਕਹਿਣਾਗਾ ਜੀ ਸਾਡੀ ਗੈਰਤਮੰਦ ਪੰਜਾਬੀਆਂ ਨੂੰ, ਪਾਥੀਆਂ ਨਾਲ ਸਵਾਗਤ ਕਰਾਂਗੇ ਇਹਨਾਂ ਦਾ।
ਮਾਨ ਸਾਹਿਬ ਜੈਤੋ ਆਏ ਸੀਗੇ, ਜਦੋਂ ਇਸ ਵਾਰੀ ਇਲੈਕਸ਼ਨ ਜਿਮਨੀ ਚੋਣਾਂ ਹੋਈਆਂ, ਉਦੋਂ ਮਾਨ ਸਾਹਿਬ ਦਾ ਜਿਹੜਾ ਕਾਫਲਾ ਜੈਤੋ ਵਿੱਚ ਦੀ ਲੰਘਿਆ ਸੀ ਤਾਂ ਉਦੋਂ ਪੁਲਿਸ ਦੇ 10-10 ਬੰਦੇ ਡਲਿਆਂ ਦੇ ਢੇਰ ਤੇ ਲਾ ਦਿੱਤੇ ਗਏ ਸੀ, ਕਿਉਂ?
ਤੇ ਕਰਤੂਤਾਂ ਦਾ ਫਲ ਆ ਜੀ। ਅੱਗੇ ਅੱਗੇ ਕੋਈ ਮੇਰੇ ਵਰਗਾ ਝੋਲੀ ਪਾਈ ਜਾਂਦਾ ਸੀਗਾ, ਆਟਾ ਚੋਂਦਾ ਜਾਂਦਾ, ਕਹਿੰਦੇ ਇਹ ਕੀ ਹੈ? ਕਹਿੰਦੇ ਜੀ ਕਰਤੂਤ ਫਲ ਆ। ਇਹ ਕਰਤੂਤ ਫਲ ਆ। ਇਹ ਉਹੀ ਭਗਵੰਤ ਮਾਨ ਆ ਜਿਹੜਾ ਕਹਿੰਦਾ ਸੀਗਾ ਇਹ ਜੈਤੋ ਦੀ ਪਥਰੀਲੀ ਧਰਤੀ ਆ, ਇੱਥੇ ਸੀਵਰੇਜ ਨਹੀਂ ਪੈਂਦਾ, ਤੇ ਹੁਣ ਵੀ ਪਥਰੀਲੀ ਆ। ਤੈਨੂੰ ਜਿਹੜੀ ਸੜਕ ਤੇ ਖੜੇ ਹੋ ਆ ਥੱਲੇ, ਮੈਂ ਕਹੂੰਗਾ ਸਾਰੇ ਮੇਰੇ ਵੀਰਾਂ ਨੂੰ, ਆ ਵੇਖਿਓ ਜੀ ਬਜਰੀ ਦਾ ਕੀ ਹਾਲ ਆ।
ਹਾਂ, ਮੈਂ ਹੁਣੇ ਦਿਖਾਇਆ, ਪਿਛਲੇ 2 ਦਿਨ ਪਹਿਲਾਂ ਸਾਡੇ ਅੰਗਹੀਣ ਵੀਰ ਜਿਹੜੇ ਟਰਾਈਸਾਈਕਲ ਤੇ ਚੱਲਦੇ ਆ, ਉਹਨਾਂ ਨੇ ਮਿੱਟੀ ਜਿਹੜੀ
ਅਸੀਂ ਮਾਵਾਂ ਮਾਰ ਲਈਆਂ, ਅਸੀਂ ਪੰਜਾਬੀ ਪਾਰਟੀਆਂ ਮਾਰ ਕੇ ਆ ਕਿੱਥੋਂ ਦੇ ਗੰਦ ਇਕੱਠੇ ਕਰਕੇ ਪੰਜਾਬ 'ਚ ਵਾੜਤੇ। ਅਸੀਂ ਸੋਚਿਆ ਸੀਗਾ ਵੀ ਚੱਲੋ ਯਾਰ ਚੰਗਾ ਕਰਨਗੇ, ਬਹੁਤ ਚੰਗਾ ਕਰੀ ਜਾਂਦੇ ਆ। 92 ਦੇ 92। ਹੁਣ ਕੱਲ ਪਰਸੋਂ ਕੇਜਰੀਵਾਲ ਦਾ ਇੱਕ ਬਿਆਨ ਪੜਿਆ, ਇਹਨਾਂ ਦੇ ਕਿਸੇ ਚਮਚੇ ਨੇ ਪਾਇਆ ਸੀ, ਮੈਂ ਕੇਜਰੀਵਾਲ ਦੇ ਮੂੰਹ ਨੂੰ ਸੁਣਿਆ ਨਾ, ਮੈਂ ਉਹਨਾਂ ਨੂੰ ਸੁਣਦਾ ਹੁਣ।
ਜੀ।
ਠੀਕ ਹੈ, ਸਾਡੇ ਜੋ ਸੀਗੇ, ਅਸੀਂ ਆਪਦੇ ਮੂੰਹ ਤੇ ਚਪੇੜੇ ਮਾਰਦੇ ਆ ਆਪ।
ਜੀ।
ਜਿਹੜੀ ਅਸੀਂ ਗੱਲ ਮੰਨਦੇ ਆ ਵੀ ਅਸੀਂ ਬਹੁਤ ਵੱਡੀ ਗਲਤੀ ਕਰ ਲਈ, ਆਪਦੀਆਂ ਜਿਹੜੀਆਂ ਭਾਈਚਾਰਕ ਪਾਰਟੀਆਂ ਖਤਮ ਕਰ ਲਈਆਂ।
ਜੀ। ਜੀ।
ਕੇਜਰੀਵਾਲ ਦਾ ਬਿਆਨ ਆਇਆ, ਕਹਿੰਦਾ ਜੀ 50 ਐਮਐਲਏ ਦੇ ਟਿਕਟਾਂ ਕੱਟਾਂਗੇ ਪੰਜਾਬ ਚੋਂ।
ਜੀ।
ਇਹਦਾ ਮਤਲਬ ਉਹਨੂੰ ਪਤਾ ਨਾ ਕੇਜੂ ਨੂੰ ਵੀ 50 ਗੰਦ ਪਾ ਰਹੇ ਆ, ਤੇ ਸਿੱਧੇ ਕਿਉਂ ਨਹੀਂ ਕੱਢਦਾ? ਜੇ ਤੂੰ ਦਿੱਲੀ 'ਚ ਪੰਗੇ ਲੈਂਦਾ ਸੀਗਾ ਵੀ ਮੈਂ ਛੱਡਤੀ ਸਰਕਾਰ ਫਿਰ ਬਣਾਉਂਗਾ, ਛੱਡਤੀ ਫਿਰ ਬਣਾਉਂ, ਮਾਰਨਾ ਕੱਢ ਕੇ ਮੱਖੀ ਜੋ ਜਿਵੇਂ ਦੁੱਧ ਚੋਂ ਮੱਖੀ ਕੱਢੀ ਦੀ ਆ।
ਲੋਕਾਂ ਨੇ ਵੋਟਾਂ ਦੇ ਰੂਪ ਦੇ ਵਿੱਚ ਚਪੇੜ ਮਾਰੀ ਹੈ ਮੂੰਹ ਤੇ।
ਮੈਂ ਕਹਿੰਦਾ ਹਜੇ ਪੰਜਾਬ 'ਚ ਤੂੰ ਭੈੜੀਆਂ ਹੋਣਗੀਆਂ। ਇੱਕ ਸੁਣ ਲਓ ਸਿੱਧੂ ਸਾਹਿਬ, ਦਿੱਲੀ ਦੇ ਵਿੱਚ ਪਾਥੀਆਂ ਹੈ ਨਹੀਂ, ਪੰਜਾਬ ਦੇ ਹਰੇਕ ਮੋੜ ਤੇ ਘੀਰੇ ਲੱਗੇ ਹੋਏ ਆ। ਤੇ ਮੈਂ ਚੈਲੰਜ ਨਾਲ ਕਹਿਣਾਗਾ ਜੀ ਸਾਡੀ ਗੈਰਤਮੰਦ ਪੰਜਾਬੀਆਂ ਨੂੰ, ਪਾਥੀਆਂ ਨਾਲ ਸਵਾਗਤ ਕਰਾਂਗੇ ਇਹਨਾਂ ਦਾ।
ਮਾਨ ਸਾਹਿਬ ਜੈਤੋ ਆਏ ਸੀਗੇ, ਜਦੋਂ ਇਸ ਵਾਰੀ ਇਲੈਕਸ਼ਨ ਜਿਮਨੀ ਚੋਣਾਂ ਹੋਈਆਂ, ਉਦੋਂ ਮਾਨ ਸਾਹਿਬ ਦਾ ਜਿਹੜਾ ਕਾਫਲਾ ਜੈਤੋ ਵਿੱਚ ਦੀ ਲੰਘਿਆ ਸੀ ਤਾਂ ਉਦੋਂ ਪੁਲਿਸ ਦੇ 10-10 ਬੰਦੇ ਡਲਿਆਂ ਦੇ ਢੇਰ ਤੇ ਲਾ ਦਿੱਤੇ ਗਏ ਸੀ, ਕਿਉਂ?
ਤੇ ਕਰਤੂਤਾਂ ਦਾ ਫਲ ਆ ਜੀ। ਅੱਗੇ ਅੱਗੇ ਕੋਈ ਮੇਰੇ ਵਰਗਾ ਝੋਲੀ ਪਾਈ ਜਾਂਦਾ ਸੀਗਾ, ਆਟਾ ਚੋਂਦਾ ਜਾਂਦਾ, ਕਹਿੰਦੇ ਇਹ ਕੀ ਹੈ? ਕਹਿੰਦੇ ਜੀ ਕਰਤੂਤ ਫਲ ਆ। ਇਹ ਕਰਤੂਤ ਫਲ ਆ। ਇਹ ਉਹੀ ਭਗਵੰਤ ਮਾਨ ਆ ਜਿਹੜਾ ਕਹਿੰਦਾ ਸੀਗਾ ਇਹ ਜੈਤੋ ਦੀ ਪਥਰੀਲੀ ਧਰਤੀ ਆ, ਇੱਥੇ ਸੀਵਰੇਜ ਨਹੀਂ ਪੈਂਦਾ, ਤੇ ਹੁਣ ਵੀ ਪਥਰੀਲੀ ਆ। ਤੈਨੂੰ ਜਿਹੜੀ ਸੜਕ ਤੇ ਖੜੇ ਹੋ ਆ ਥੱਲੇ, ਮੈਂ ਕਹੂੰਗਾ ਸਾਰੇ ਮੇਰੇ ਵੀਰਾਂ ਨੂੰ, ਆ ਵੇਖਿਓ ਜੀ ਬਜਰੀ ਦਾ ਕੀ ਹਾਲ ਆ।
ਹਾਂ, ਮੈਂ ਹੁਣੇ ਦਿਖਾਇਆ, ਪਿਛਲੇ 2 ਦਿਨ ਪਹਿਲਾਂ ਸਾਡੇ ਅੰਗਹੀਣ ਵੀਰ ਜਿਹੜੇ ਟਰਾਈਸਾਈਕਲ ਤੇ ਚੱਲਦੇ ਆ, ਉਹਨਾਂ ਨੇ ਮਿੱਟੀ ਜਿਹੜੀ
ਅਸੀਂ ਮਾਵਾਂ ਮਾਰ ਲਈਆਂ, ਅਸੀਂ ਪੰਜਾਬੀ ਪਾਰਟੀਆਂ ਮਾਰ ਕੇ ਆ ਕਿੱਥੋਂ ਦੇ ਗੰਦ ਇਕੱਠੇ ਕਰਕੇ ਪੰਜਾਬ 'ਚ ਵਾੜਤੇ।
ਜੀ।
ਅਸੀਂ ਸੋਚਿਆ ਸੀਗਾ ਵੀ ਚੱਲੋ ਯਾਰ ਚੰਗਾ ਕਰਨਗੇ, ਬਹੁਤ ਚੰਗਾ ਕਰੀ ਜਾਂਦੇ ਆ। 92 ਦੇ 92। ਹੁਣ ਕੱਲ ਪਰਸੋਂ ਕੇਜਰੀਵਾਲ ਦਾ ਇੱਕ ਬਿਆਨ ਪੜਿਆ, ਇਹਨਾਂ ਦੇ ਕਿਸੇ ਚਮਚੇ ਨੇ ਪਾਇਆ ਸੀ, ਮੈਂ ਕੇਜਰੀਵਾਲ ਦੇ ਮੂੰਹ ਨੂੰ ਸੁਣਿਆ ਨਾ, ਮੈਂ ਉਹਨਾਂ ਨੂੰ ਸੁਣਦਾ ਹੁਣ।
ਜੀ।
ਠੀਕ ਹੈ, ਸਾਡੇ ਜੋ ਸੀਗੇ, ਅਸੀਂ ਆਪਦੇ ਮੂੰਹ ਤੇ ਚਪੇੜੇ ਮਾਰਦੇ ਆ ਆਪ।
ਜੀ।
ਜਿਹੜੀ ਅਸੀਂ ਗੱਲ ਮੰਨਦੇ ਆ ਵੀ ਅਸੀਂ ਬਹੁਤ ਵੱਡੀ ਗਲਤੀ ਕਰ ਲਈ, ਆਪਦੀਆਂ ਜਿਹੜੀਆਂ ਭਾਈਚਾਰਕ ਪਾਰਟੀਆਂ ਖਤਮ ਕਰ ਲਈਆਂ।
ਜੀ। ਜੀ।
ਕੇਜਰੀਵਾਲ ਦਾ ਬਿਆਨ ਆਇਆ, ਕਹਿੰਦਾ ਜੀ 50 ਐਮਐਲਏ ਦੇ ਟਿਕਟਾਂ ਕੱਟਾਂਗੇ ਪੰਜਾਬ ਚੋਂ।
ਜੀ।
ਇਹਦਾ ਮਤਲਬ ਉਹਨੂੰ ਪਤਾ ਨਾ ਕੇਜੂ ਨੂੰ ਵੀ 50 ਗੰਦ ਪਾ ਰਹੇ ਆ, ਤੇ ਸਿੱਧੇ ਕਿਉਂ ਨਹੀਂ ਕੱਢਦਾ?
ਹਾਂ। ਹੂੰ।
ਜੇ ਤੂੰ ਦਿੱਲੀ 'ਚ ਪੰਗੇ ਲੈਂਦਾ ਸੀਗਾ ਵੀ ਮੈਂ ਛੱਡਤੀ ਸਰਕਾਰ ਫਿਰ ਬਣਾਉਂਗਾ, ਛੱਡਤੀ ਫਿਰ ਬਣਾਉਂ, ਮਾਰਾਂ ਨਾ ਕੱਢ ਕੇ ਮੱਖੀ ਜੋ ਜਿਵੇਂ ਦੁੱਧ ਚੋਂ ਮੱਖੀ ਕੱਢੀ ਦੀ ਆ।
ਲੋਕਾਂ ਨੇ ਵੋਟਾਂ ਦੇ ਰੂਪ ਦੇ ਵਿੱਚ ਚਪੇੜ ਮਾਰੀ ਹੈ ਮੂੰਹ ਤੇ।
ਮੈਂ ਕਹਿੰਦਾ ਹਜੇ ਪੰਜਾਬ 'ਚ ਤੂੰ ਭੈੜੀਆਂ ਹੋਣਗੀਆਂ।
ਹਾਂ।
ਇੱਕ ਸੁਣ ਲਓ ਸਿੱਧੂ ਸਾਹਿਬ, ਦਿੱਲੀ ਦੇ ਵਿੱਚ ਪਾਥੀਆਂ ਹੈ ਨਹੀਂ, ਪੰਜਾਬ ਦੇ ਹਰੇਕ ਮੋੜ ਤੇ ਘੀਰੇ ਲੱਗੇ ਹੋਏ ਆ।
ਹੂੰ। ਹੂੰ।
ਤੇ ਮੈਂ ਚੈਲੰਜ ਨਾਲ ਕਹਿਣਾਗਾ ਜੀ ਸਾਡੀ ਗੈਰਤਮੰਦ ਪੰਜਾਬੀਆਂ ਨੂੰ, ਪਾਥੀਆਂ ਨਾਲ ਸਵਾਗਤ ਕਰਾਂਗੇ ਇਹਨਾਂ ਦਾ।
ਮਾਨ ਸਾਹਿਬ ਜੈਤੋ ਆਏ ਸੀਗੇ ਜਦੋਂ ਇਸ ਵਾਰੀ ਇਲੈਕਸ਼ਨ ਜਿਮਨੀ ਚੋਣਾਂ ਹੋਈਆਂ, ਉਦੋਂ ਮਾਨ ਸਾਹਿਬ ਦਾ ਜਿਹੜਾ ਕਾਫਲਾ ਜੈਤੋ ਵਿੱਚ ਲੰਘਿਆ ਸੀ ਤਾਂ ਉਦੋਂ ਪੁਲਿਸ ਦੇ 10-10 ਬੰਦੇ ਡਲਿਆਂ ਦੇ ਢੇਰ ਤੇ ਲਾ ਦਿੱਤੇ ਗਏ ਸੀ, ਕਿਉਂ?
ਤੇ ਕਰਤੂਤਾਂ ਦਾ ਫਲ ਆ ਜੀ। ਅੱਗੇ ਇੱਕ ਮੇਰੇ ਅੱਗੇ ਝੋਲੀ ਪਾਈ ਜਾਂਦਾ ਸੀਗਾ, ਆਟਾ ਚੋਂਦਾ ਜਾਂਦਾ, ਕਹਿੰਦੇ ਇਹ ਕੀ ਹੈ? ਕਹਿੰਦੇ ਜੀ ਕਰਤੂਤ ਫਲ ਆ। ਇਹ ਕਰਤੂਤ ਫਲ ਆ। ਇਹ ਉਹੀ ਭਗਵੰਤ ਮਾਨ ਆ ਜਿਹੜਾ ਕਹਿੰਦਾ ਸੀਗਾ ਇਹ ਜੈਤੋ ਦੀ ਪਥਰੀਲੀ ਧਰਤੀ ਆ, ਇੱਥੇ ਸੀਵਰੇਜ ਨਹੀਂ ਪੈਂਦਾ, ਤੇ ਹੁਣ ਵੀ ਪਥਰੀਲੀ ਆ। ਤੈਨੂੰ ਜਿਹੜੀ ਸੜਕ ਤੇ ਖੜੇ ਹੋ ਆ ਥੱਲੇ, ਮੈਂ ਕਹੂੰਗਾ ਸਾਰੇ ਮੇਰੇ ਵੀਰਾਂ ਨੂੰ, ਆ ਵੇਖਿਓ ਜੀ ਬਜਰੀ ਦਾ ਕੀ ਹਾਲ ਆ।
ਹਾਂ, ਮੈਂ ਹੁਣੇ ਦਿਖਾਇਆ, ਪਿਛਲੇ 2 ਦਿਨ ਪਹਿਲਾਂ ਸਾਡੇ ਅੰਗਹੀਣ ਵੀਰ ਜਿਹੜੇ ਟਰਾਈਸਾਈਕਲ ਤੇ ਚੱਲਦੇ ਆ, ਉਹਨਾਂ ਨੇ ਮਿੱਟੀ ਜਿਹੜੀ